ਅਸੀਂ ਕਈ ਵਾਰੀ ਆਪਣੀ ਜ਼ੁਬਾਨ ਤੇ ਇੱਕ ਸ਼ਬਦ ਬੋਲਦੇ ਹਾਂ, ਵਰ੍ਹੇ ਵਰ੍ਹੇ ਦਾ ਦਿਨ। ਆ ਹੁਣ ਅੱਜ 1 ਜਨਵਰੀ ਹੈ, 1 ਜਨਵਰੀ ਅਗਲੇ ਸਾਲ ਵੀ ਆਉਣੀ ਹੈ, ਪਰ 24 ਨਹੀਂ ਨਾ ਆਉਣਾ, 25 ਆਉਣਾ ਹੈ। ਫਿਰ ਵਰ੍ਹੇ ਵਰ੍ਹੇ ਦਾ ਦਿਨ ਤੇ ਤਾਂ ਹੋਏਗਾ ਜੇ ਦੁਬਾਰਾ ਇਹ ਦਿਨ ਆਉਣਾ ਹੋਵੇ। ਦੁਬਾਰਾ ਇਹ ਦਿਨ ਸਾਡੀ ਜ਼ਿੰਦਗੀ 'ਚ ਨਹੀਂ ਆਉਣਾ। ਜਿਹੜਾ ਦਿਨ ਸਾਡੀ ਜ਼ਿੰਦਗੀ 'ਚ ਇੱਕ ਵਾਰ ਲੰਘ ਗਿਆ, ਦੁਬਾਰਾ ਸਾਨੂੰ ਮੌਕਾ ਨਹੀਂ ਮਿਲਣਾ। ਇਸ ਕਰਕੇ ਸਕਿੰਟ ਸਕਿੰਟ ਕੀਮਤੀ ਹੈ ਸਾਡਾ, ਹਰ ਪਲ ਕੀਮਤੀ ਹੈ। ਜਿਹੜੇ ਸਮੇਂ ਨੂੰ ਤੁਸੀਂ ਆਪਣੀ ਜ਼ਿੰਦਗੀ 'ਚ ਮਾਣਨਾ ਚਾਹੁੰਦੇ ਆ, ਉਸ ਜ਼ਿੰਦਗੀ ਦੇ ਉਸ ਪਲ ਨੂੰ ਗੁਰੂ ਦੇ ਲੇਖੇ ਲਾਉਣ ਦੀ ਕੋਸ਼ਿਸ਼ ਕਰੋ। ਚੰਗਾ ਸੋਚੀਏ, ਚੰਗੇ vichar। ਇੱਕ ਗੱਲ ਦਾ ਖਿਆਲ ਰੱਖਣਾ, ਹਮੇਸ਼ਾ ਪੋਜ਼ਿਟਿਵ ਸੋਚਣਾ, ਨੈਗੇਟਿਵ ਨਹੀਂ ਸੋਚਣਾ। ਸਿਆਣੇ ਡਾਕਟਰ ਵੀ ਜਿਹੜੇ ਹੁੰਦੇ ਨੇ, ਤੁਹਾਡੇ 'ਚ ਕੋਈ ਡਾਕਟਰ ਲਾਈਨ ਦਾ, ਮੈਡੀਕਲ ਲਾਈਨ ਦਾ ਵੀਰ ਬੈਠਾ, ਉਹਨੂੰ ਪਤਾ, ਸਿਆਣਾ ਡਾਕਟਰ ਕਹਿੰਦਾ ਤੈਨੂੰ ਮੈਡੀਸਨ ਨਾਲੋਂ ਵੱਧ ਤੂੰ ਖੁਦ ਆਪਣੇ ਆਪ ਨੂੰ ਠੀਕ ਕਰ ਸਕਦਾ। ਮੈਡੀਸਨ ਸਿਰਫ 20-30% ਕੰਮ ਕਰੇਗੀ, ਬਾਕੀ ਸਾਰਾ ਤੇਰੇ ਅੰਦਰ ਦੀ ਜਿਹੜੀ ਪਾਵਰ ਹੈ ਨਾ, ਉਹਨੇ ਤੈਨੂੰ ਆਪਣੇ ਆਪ ਨੂੰ ਠੀਕ ਕਰਨਾ ਹੈ। ਮੈਂ ਐਸੇ ਐਸੇ ਮਰੀਜ਼ ਵੇਖੇ ਜਿਨ੍ਹਾਂ ਨੂੰ ਕੈਂਸਰ ਸੀ, ਆਖਰੀ ਸਟੇਜ ਤੇ ਸਨ ਉਹ, ਉਹਨਾਂ ਨੇ ਆਪਣੇ ਆਪ ਨੂੰ ਠੀਕ ਕੀਤਾ। ਬੰਦੇ ਦੇ ਕੋਲ ਇੰਨੀ ਵੱਡੀ ਪਾਵਰ ਹੈ। ਕਈ ਪਹਿਲਾਂ ਹੀ ਢਹਿੰਦੀ ਕਲਾ ਚਲੇ ਜਾਂਦੇ ਨੇ, ਬਸ ਹੁਣ ਸਾਨੂੰ ਡਾਕਟਰਾਂ ਜਵਾਬ ਦੇ ਦਿੱਤਾ ਹੈ। ਮੇਰੇ ਇੱਕ ਮਿੱਤਰ ਨੇ, ਉਹਨਾਂ ਦੀ ਮਾਤਾ ਨੂੰ 22 ਸਾਲ ਪਹਿਲਾਂ ਬਲੱਡ ਕੈਂਸਰ ਹੋਈ ਸੀ, ਅੱਜ ਵੀ ਉਹ ਮਾਤਾ ਜਿਉਂਦੇ ਨੇ। ਕਿਉਂ? ਉਹਨਾਂ ਨੇ ਆਪਣੇ ਬ੍ਰੇਨ ਤੱਕ ਮੈਸੇਜ ਨਹੀਂ ਜਾਣ ਦਿੱਤਾ ਕਿ ਮੈਂ ਕੈਂਸਰ ਦੀ ਮਰੀਜ਼ ਹਾਂ। ਗੱਲ ਤੇ ਬੰਦੇ ਤੇ ਡਿਪੈਂਡ ਕਰਦਾ ਹੈ। ਕਈਆਂ ਨੂੰ ਬੁਖਾਰ ਚੜ੍ਹਿਆ ਹੁੰਦਾ, 3 ਦਿਨ ਨਹੀਂ ਉੱਠਦੇ। ਕਈਆਂ ਨੂੰ ਬੁਖਾਰ ਚੜ੍ਹਿਆ ਹੁੰਦਾ, ਉਹ 3 ਦਿਨ ਨਹੀਂ ਉੱਠਦੇ। ਜਿਉ ਮੰਦਰ ਕੋ ਥਾਮੈ ਥੰਮਣ, ਬੋਲੋ ਗੁਰੂ ਕੇ ਪਿਆਰਿਓ, ਜਿਉ ਮੰਦਰ ਕੋ ਤਿਉ ਗੁਰ ਕਾ ਸ਼ਬਦ ਮਨੇ ਅਸਥੰਭਨ। ਕਦੀ ਆਪਣੇ ਆਪ ਨੂੰ ਢਹਿੰਦੀ ਕਲਾ ਵਿੱਚ ਨਾ ਲੈ ਕੇ ਜਾਓ। ਤੁਸੀਂ ਇੱਕ YouTube ਤੇ ਬਜ਼ੁਰਗ ਵੇਖਿਆ, 75-76 ਸਾਲ ਉਹਨਾਂ ਦੀ ਏਜ ਹੈ, ਉਹ ਐਕਸਰਸਾਈਜ਼ ਕਰਦੇ ਨੇ, ਉਹ ਟੀਵੀ ਸ਼ੋਅ ਦੇ ਵਿੱਚ ਵੀ ਅਕਸਰ ਆਉਂਦੇ ਨੇ। ਉਹਨਾਂ ਨੇ ਆਪਣੀ ਜ਼ਿੰਦਗੀ ਦੀ ਕਹਾਣੀ ਸੁਣਾਈ, ਕਹਿੰਦੇ ਸਾਡੇ ਦਾਦਿਆਂ ਪੜਦਾਦਿਆਂ ਤੋਂ ਸਾਡੀ ਫੈਮਿਲੀ 'ਚ ਸ਼ੂਗਰ ਆ ਰਹੀ ਸੀ, ਡਾਇਬਟੀਜ਼ ਦੇ ਮਰੀਜ਼ ਸੀ ਅਸੀਂ ਸਾਰੇ ਹੀ। ਕਹਿੰਦੇ ਮੈਂ ਪ੍ਰਣ ਕੀਤਾ, ਮੈਨੂੰ ਸਾਰਿਆਂ ਨੇ ਆਖਿਆ ਵੀ ਤੁਹਾਡੇ ਤੇ ਖੂਨ 'ਚ ਆ, ਤੁਹਾਡੇ ਜੀਨਸ ਵਿੱਚ ਹੀ ਇਹ ਆ ਰਹੀ ਹੈ, ਤੁਸੀਂ ਠੀਕ ਨਹੀਂ ਹੋ ਸਕਦੇ। ਕਹਿੰਦੇ ਮੈਂ ਆਪਣੇ ਆਪ ਨਾਲ ਲੜਿਆ ਕਿ ਇਸ ਬਿਮਾਰੀ ਨੂੰ ਅਸੀਂ ਆਪਣੀ ਅਗਲੀ ਪੀੜ੍ਹੀ ਤੱਕ ਨਹੀਂ ਲੈ ਕੇ ਜਾਣਾ। ਕਹਿੰਦੇ ਅੱਜ ਮੈਂ ਐਕਸਰਸਾਈਜ਼ ਕਰਦਾ, 76 ਸਾਲ ਦੇ ਬਜ਼ੁਰਗ ਨੇ, 25-30 ਸਾਲ ਦੇ ਨੌਜਵਾਨ ਨਾਲੋਂ ਵਧੀਆ ਜਿੰਮ ਲਾਉਂਦੇ ਨੇ ਉਹ। ਉਹਦੇ ਨਾਲ ਦੀਆਂ ਡੰਡ ਬੈਠਕਾਂ 25-30 ਸਾਲ ਦਾ ਨੌਜਵਾਨ ਨਹੀਂ ਲਾ ਸਕਦਾ। ਕਹਿੰਦੇ ਅੱਜ ਐ ਕਾਨੇ ਵਰਗਾ ਉਹਨਾਂ ਦਾ ਸਰੀਰ ਹੈ, ਪੂਰੀ ਉਹ ਆਪਣਾ ਟਾਈਮ ਲਾਉਂਦੇ ਨੇ। ਕਹਿੰਦੇ ਅੱਜ ਮੈਂ ਸਾਰੀਆਂ ਰਿਪੋਰਟਾਂ ਚੈੱਕ ਕਰਾਈਆਂ ਨੇ, ਸਾਰੀਆਂ ਰਿਪੋਰਟਾਂ ਵਿੱਚ ਬਿਲਕੁਲ ਨਾਰਮਲ ਮੇਰੀ ਸ਼ੂਗਰ ਆਉਂਦੀ ਹੈ, ਖਾਣ ਪੀਣ ਤੇ ਵੀ ਮੇਰਾ ਕੰਟਰੋਲ ਵਧੀਆ ਹੋ ਗਿਆ। ਇਹਦਾ ਮਤਲਬ ਜੇ ਉਹ ਇੱਦਾਂ ਸੋਚਦੇ, ਰੱਬ ਨੇ ਸਾਡੀ ਕਿਸਮਤ 'ਚ ਲਿਖਿਆ ਜੀ, ਰੱਬ ਸਾਡੇ ਭਾਗਾਂ 'ਚ ਲਿਖਤਾ ਸੀ, ਕੀ ਕਰੀਏ, ਸਾਨੂੰ ਥੋੜ੍ਹਾ ਰੱਬ ਨੇ ਠੀਕ ਕਰਨਾ ਹੈ। ਇਹ ਜਿਹੜੇ ਭਾਗ ਕਿਸਮਤ ਵਾ, ਇਹ ਕਾਇਰ ਤੇ ਬੁਜ਼ਦਿਲ ਲੋਕਾਂ ਦੀ ਫਿਲਾਸਫੀ ਹੈ। ਇੱਥੇ ਤਾਂ ਰਿਕਸ਼ਾ ਚਲਾਉਣ ਵਾਲੇ ਦਾ ਬੱਚਾ ਵੀ ਕਈ ਵਾਰੀ IPS ਤੇ IAS ਬਣ ਜਾਂਦਾ ਹੈ।
ਤਰਨ ਤਾਰਨ ਸਾਡੇ ਉੱਥੇ ਲੋਕਾਂ ਦੇ ਘਰਾਂ 'ਚ ਰੰਗ ਕਰਨ ਵਾਲਾ ਵਿਅਕਤੀ ਸੀ, ਉਹਦਾ ਬੱਚਾ ਜੱਜ ਬਣ ਕੇ ਆਇਆ ਉਸੇ ਹੀ ਸ਼ਹਿਰ ਦੇ ਵਿੱਚ। ਤੇ ਜੇ ਉਹਨਾਂ ਦਾ ਬੱਚਾ ਇਹ ਸੋਚੀ ਜਾਵੇ, ਸਾਡੀ ਕਿਸਮਤ 'ਚ ਕਿੱਥੇ ਅਸੀਂ ਅਫਸਰ ਬਣ ਸਕਦੇ ਹਾਂ। ਆਹ ਪਿੱਛੇ ਜਿਹੇ ਤੁਸੀਂ ਵੇਖਿਆ ਹੋਣਾ, ਜਦੋਂ 114 ਜੱਜ ਬਣੇ ਪੰਜਾਬ ਦੇ, ਉਹਨਾਂ ਵਿੱਚੋਂ 70 ਲੜਕੀਆਂ ਜੱਜ ਬਣੀਆਂ। ਪੰਜਾਬ ਦੇ ਵਿੱਚ 70 ਲੜਕੀਆਂ ਜੱਜ ਬਣੀਆਂ। ਉਹਨਾਂ ਵਿੱਚੋਂ ਕੁਝ ਲੜਕੀਆਂ ਤੇ ਇਦਾਂ ਦੀਆਂ ਸੀ ਜਿਹੜੀਆਂ ਵਿਚਾਰੀਆਂ 10 ਰੁਪਏ ਦਾ ਪੈਨ ਖਰੀਦਣ ਦੀ ਹੈਸੀਅਤ ਨਹੀਂ ਸੀ ਰੱਖਦੀਆਂ। ਜਦੋਂ ਪੈਨ ਲੈਣ ਜਾਂਦੀਆਂ ਸੀ ਤੇ ਲਾਗੇ ਗੁਆਂਢੀ ਟਿੱਚਰਾਂ ਕਰਦੇ ਸੀ, ਉਹ 10 ਰੁਪਈਆਂ ਨਾਲ ਕੋਈ ਜੱਜ ਬਣ ਜਾਂਦਾ ਹੈ? ਪਰ ਜਦੋਂ ਅੱਜ ਉਹ ਧੀਆਂ ਉਸ 10 ਰੁਪਏ ਦੇ ਪੈਨ ਨਾਲ ਅਦਾਲਤ ਵਿੱਚ ਲਿਖਣ ਗਈਆਂ ਨਾ, ਉਸ ਪੈਨ ਦੀ ਵੈਲਿਊ ਹੈ। ਪੈਨ ਨਹੀਂ ਮਹਿੰਗਾ ਹੁੰਦਾ, ਬੰਦੇ ਦੇ ਹੱਥ ਵਿੱਚ ਫੜਿਆ ਹੋਇਆ ਪੈਨ ਆਪਣੇ ਆਪ ਹੀ ਮਹਿੰਗਾ ਹੋ ਜਾਂਦਾ। ਡੀਸੀ ਦੇ ਹੱਥ ਵਿੱਚ ਫੜਿਆ 10 ਰੁਪਏ ਦਾ ਪੈਨ ਵੀ ਲੱਖਾਂ ਦਾ ਹੈ। ਅਨਪੜ੍ਹ ਬੰਦੇ ਨੂੰ ਭਾਵੇਂ ਤੁਸੀਂ 2 ਲੱਖ ਦਾ ਪੈਨ ਫੜਾ ਦਿਓ, ਹਾਂ, ਜਦੋਂ ਲਿਖਣਾ ਹੀ ਨਹੀਂ ਆਉਂਦਾ ਉਹਨੂੰ। ਮਹਿੰਗਿਆ ਬ੍ਰਾਂਡ ਬੰਦਾ ਸਧਾਰਨ ਵੀ ਕੋਈ ਸਧਾਰਨ ਕੱਪੜਾ, ਬ੍ਰਾਂਡ ਵਾਲਾ ਕੱਪੜਾ ਕੋਈ ਸਧਾਰਨ ਪਾ ਲੇ, ਬੰਦਾ ਥੋੜ੍ਹਾ ਮਹਿੰਗਾ ਹੋ ਚੱਲਿਆ। ਪਰ ਮਹਿੰਗਾ ਬੰਦਾ ਜਿਹਨੇ ਆਪਣੇ ਆਪ ਨੂੰ ਉੱਚਾ ਬਣਾਇਆ, ਜਿਹਨੇ ਐਜੂਕੇਸ਼ਨ ਦੇ ਨਾਲ ਆਪਣੇ ਆਪ ਨੂੰ ਉੱਚਾ ਚੁੱਕਿਆ, ਉਹ ਸਧਾਰਨ ਕੱਪੜਾ ਵੀ ਪਾਊਗਾ ਨਾ, ਪਤਾ ਕਿਸੇ ਨੇ ਕਹਿਣਾ, ਇਹ ਪੱਕਾ ਕੋਈ ਬ੍ਰਾਂਡ ਹੋਣਾ ਹੈ, ਕੋਈ ਪੱਕਾ ਬ੍ਰਾਂਡ ਹੋਣਾ, ਕਿਉਂਕਿ ਬੰਦਾ ਮਹਿੰਗਾ ਹੈ ਨਾ। ਅਗਲੇ ਨੇ ਆਪਣੇ ਇਹੋ ਤੇ ਗੱਲ ਗੁਰੂ ਗ੍ਰੰਥ ਸਾਹਿਬ 'ਚ ਲਿਖੀ ਹੈ। ਭਗਤਾਂ ਨੂੰ, ਭੱਟ ਸਾਹਿਬਾਨਾਂ ਨੂੰ ਪਾਤਸ਼ਾਹ ਨੇ ਬਾਣੀ 'ਚ ਕੀ ਆਖਿਆ ਸੀ? ਘੇ ਪੱਟ ਭਾਂਡਾ ਕਹੇ ਨਾ ਕੋਏ, ਐਸਾ ਭਗਤ ਵਰਨ ਮੈਂ ਹੋਏ। ਘਿਓ ਨੂੰ ਅੱਜ ਤੱਕ ਕੋਈ ਭਿੱਟਿਆ ਮੰਨਦਾ ਹੈ? ਨਹੀਂ ਮੰਨਦਾ। ਘੇ ਪੱਟ ਭਾਂਡਾ ਕਹੇ ਨਾ ਕੋਏ, ਐਸਾ ਭਗਤ ਵਰਨ ਮੈਂ ਹੋਏ। ਹਮੇਸ਼ਾ ਸਸਤੀਆਂ ਚੀਜ਼ਾਂ ਨੂੰ ਹੀ ਲੋਕ ਭਿੱਟਿਆ ਮੰਨਦੇ ਨੇ, ਮਹਿੰਗੀਆਂ ਚੀਜ਼ਾਂ ਨੂੰ ਕੋਈ ਵੀ ਭਿੱਟਿਆ ਨਹੀਂ ਮੰਨਦਾ। ਤੁਸੀਂ ਸਾਰੇ ਪੜ੍ਹੇ ਲਿਖੇ ਬਜ਼ੁਰਗ ਬੈਠੇ ਹੋ, ਮਾਵਾਂ ਬੈਠੀਆਂ ਨੇ, ਮੇਰੀਆਂ ਭੈਣਾਂ ਬੈਠੀਆਂ, ਤੁਸੀਂ ਆਟੋ 'ਚ, ਤੁਸੀਂ ਸਸਤੀ ਗੱਡੀ ਵਿੱਚ ਨਿੰਬੂ ਤੇ ਮਿਰਚਾਂ ਟੰਗੀਆਂ ਵੇਖੀਆਂ ਹੋਣੀਆਂ। ਕਦੀ BM ਦੇ ਵਿੱਚ ਨਿੰਬੂ ਤੇ ਮਿਰਚਾਂ ਟੰਗੀਆਂ ਵੇਖੀਆਂ ਅਜੇ ਤੱਕ ਤੁਸੀਂ? ਬੋਲੋ ਗੁਰੂ ਕੇ ਪਿਆਰਿਓ, ਕਦੀ BM ਗੱਡੀ ਵਿੱਚ, ਮਰਸਡੀ ਗੱਡੀ ਵਿੱਚ ਟੰਗੀਆਂ ਵੇਖੀਆਂ? ਸਗੋਂ ਲੱਗਣੀ ਤੇ ਨਜ਼ਰ ਉਹਨੂੰ ਚਾਹੀਦੀ ਹੈ, ਗੱਡੀ ਤੇ ਉਹ 2 ਕਰੋੜ ਦੀ ਹੈ, 1.5 ਕਰੋੜ ਦੀ ਹੈ। ਜਿਹੜੀ ਸਸਤੀ ਗੱਡੀ ਹੈ, ਜਿਹੜੀ 6, 5, 4 ਲੱਖ ਦੀ ਹੈ, ਉਹ 'ਚ ਨਿੰਬੂ ਤੇ ਮਿਰਚਾਂ ਟੰਗੀਆਂ, ਉਹਨੂੰ ਤਾਂ ਨਜ਼ਰ ਲੱਗਣੀ ਨਹੀਂ ਚਾਹੀਦੀ ਸਗੋਂ। ਕਦੀ BM ਦੇ ਵਿੱਚ, ਕਦੀ ਮਰਸਡੀ ਗੱਡੀ ਵਾਲੇ ਨੇ, ਉਹ ਆਂਹਦਾ ਮੈਂ ਆਪਣੀ ਸ਼ਾਨ ਖਰਾਬ ਕਰਨੀ ਹੈ, ਮੈਂ 1.5 ਕਰੋੜ ਰੁਪਈਆ, 1.25 ਕਰੋੜ ਰੁਪਈਏ ਦੀ ਗੱਡੀ ਕਢਾ ਕੇ ਲਿਆਇਆ, ਮੈਂ ਨਿੰਬੂ ਮਿਰਚਾਂ ਟੰਗਾਂ ਵਿੱਚ? ਸਾਡੇ ਵਰਗੇ ਦੇ ਗੱਡੀ ਦੇ ਹੁਣ ਨਿੰਬੂ ਮਿਰਚਾਂ ਟੰਗੀਆਂ ਹੁੰਦੀਆਂ ਕਈ ਵਾਰੀ ਆਟੋ ਵਾਲੇ ਵੀਰ ਨੇ, ਵੀ ਤੂੰ ਕਿਉਂ ਟੰਗੀਆਂ ਭਲਿਆ? ਸਾਡੀ ਮਾਨਸਿਕਤਾ ਐਸੀ ਬਣ ਚੁੱਕੀ ਹੈ ਨਾ, ਅਸੀਂ ਉਸ ਕਲਚਰ 'ਚ ਪਲ ਰਹੇ ਹਾਂ, ਅਸੀਂ ਉਸ ਮਾਹੌਲ 'ਚ ਪਲ ਰਹੇ ਹਾਂ।